ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਅੱਜ ਤੁਹਾਡੇ ਨਾਲ ਜਿਸ ਵਿਸ਼ੇ ਤੇ ਵਿਚਾਰ ਕਰਾਂਗੇ, ਭਾਵ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿੱਧੇ ਰਾਹ ਪਾਇਆ, ਪਰ ਅਸੀਂ ਅਜੋਕੇ ਸਮੇਂ ਆਪ ਪੁੱਠੇ ਰਾਹ ਪਰ ਤੁਰ ਰਹੇ ਹਾਂ। ਯਾਨੀ ਕਿ ਬਿਲਕੁਲ ਗੁਰੂ ਨਾਨਕ ਪਾਤਸ਼ਾਹ ਦੀਆਂ ਸਿੱਖਿਆਵਾਂ ਤੋਂ ਉਲਟ ਤੁਰ ਰਹੇ ਹਾਂ। ਕਿਉਂ ਤੁਰ ਰਹੇ ਹਾਂ, ਇਸ ਤੇ ਵੀ ਆਪਾਂ ਵਿਚਾਰ ਕਰਦੇ ਹਾਂ ਅੱਜ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖ ਨੂੰ ਜਦੋਂ ਸੁਤੰਤਰ ਕੀਤਾ, ਜਦੋਂ ਉਹਦੇ ਬੰਧਨ ਕੱਟੇ। ਕਿਹੜੇ ਬੰਧਨ? ਬੰਧਨ ਮਨੁੱਖ ਦੇ ਜਿਨ੍ਹਾਂ ਵਿਚਾਰਾਂ ਦੇ ਵਿੱਚ ਸਦੀਆਂ ਤੋਂ ਕਰਮਕਾਂਡ, ਆਵਾਗੌਣ, ਸਵਰਗ ਨਰਕ, ਅਖੌਤੀ ਮੁਕਤੀ, ਆਵਾਗੌਣ ਤੋਂ ਮੁਕਤੀ, ਇਹਨਾਂ ਚੀਜ਼ਾਂ ਦੇ ਜਿਸ ਬੰਧਨ ਦੇ ਵਿੱਚ ਪਾ ਕੇ ਮਾਨਸਿਕ ਤੌਰ ਤੇ ਮਨੁੱਖ ਨੂੰ ਗੁਲਾਮ ਬਣਾਇਆ ਸੀ, ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖ ਨੂੰ ਉਸੇ ਬੰਧਨ ਚੋਂ ਕੱਢਿਆ ਤੇ ਮਨੁੱਖ ਨੂੰ ਇਹ ਕਿਹਾ ਕਿ ਅਸਲ ਦੇ ਵਿੱਚ ਜੋ ਤੂੰ ਕਰ ਰਿਹਾ ਹੈ, ਜੋ ਤੂੰ ਹਾਲ ਦੇ ਵਿੱਚ ਕਰ ਰਿਹਾ ਹੈ, ਇਹੀ ਤੂੰ ਆਪਣੇ ਕਰਮ ਲਿਖ ਰਿਹਾ ਹੈ ਤੇ ਇਹੀ ਕਰਮ ਜਿਹੜੇ ਆ, ਇਹ ਤੈਨੂੰ, ਇਹਨਾਂ ਦੇ ਆਧਾਰ ਤੇ ਤੂੰ ਜੀਵਨ ਜਿਹੜਾ ਹੈ ਤੇਰਾ ਹੈ। ਇਸੇ ਜਨਮ ਦੇ ਵਿੱਚ ਹੀ ਤੂੰ ਸਾਰਾ ਕੁਝ ਭੋਗਣਾ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਭਏ। ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤੋ ਗੁਣ ਨਾਹੀ ਅੰਤ ਹਰੇ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਇਸ ਸ਼ਬਦ ਦੇ ਇਹਨਾਂ ਦੋ ਪੰਕਤੀਆਂ 'ਚ ਹੀ ਗੁਰੂ ਸਾਹਿਬ ਕਹਿ ਰਹੇ ਨੇ, ਚਿਤ ਚੇਤਸ ਕੀ ਨਾ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਐ ਭਟਕੇ ਹੋਏ ਇਨਸਾਨ, ਜਿਹੜਾ ਆਪਣੇ ਦਿਮਾਗ ਦੇ ਮੁਤਾਬਕ ਨਹੀਂ ਚੱਲ ਰਿਹਾ, ਤੂੰ ਇਸ ਗੱਲ ਨੂੰ ਧਿਆਨ 'ਚ ਕਿਉਂ ਨਹੀਂ ਕਰਦਾ? ਇਸ ਗੱਲ ਵੱਲ ਤੇਰਾ ਧਿਆਨ ਕਿਉਂ ਨਹੀਂ ਜਾਂਦਾ ਕਿ ਜਦੋਂ ਤੂੰ ਹਰੀ ਨੂੰ, ਅਕਾਲ ਪੁਰਖ ਨੂੰ, ਭਾਵ ਜਿਸ ਵੇਲੇ ਤੂੰ ਸ਼ੁਭ ਗੁਣਾਂ ਨੂੰ, ਅਕਾਲ ਪੁਰਖ ਗੁਣਾਂ ਦਾ ਹੀ ਨਾਂ ਹੈ। ਜਦੋਂ ਆਪਾਂ ਇਹ ਗੱਲ ਕਹਿੰਦੇ ਆ ਨਾ ਕਿ ਵੀ ਸਾਡੇ ਅੰਦਰ ਅਕਾਲ ਪੁਰਖ ਦਾ ਵਾਸਾ ਹੈ, ਸਾਡੇ ਅੰਦਰ ਗੁਣਾਂ ਦਾ ਵਾਸਾ ਹੈ, ਅਕਾਲ ਪੁਰਖ ਦੇ ਗੁਣਾਂ ਦਾ ਹੀ ਜ਼ਿਕਰ ਆਉਂਦਾ ਨਾ, ਜਿਸ ਵੇਲੇ ਸਤਿਗੁਰ ਸ਼ਬਦ ਉਜਾਰੋ ਦੀਪਾ, ਅਸੀਂ ਹੁਣੇ ਹੀ ਸ਼ਬਦ ਸੁਣ ਰਹੇ ਸੀ, ਬਿਨਸੈ ਅੰਧਕਾਲ ਤਹ ਮੰਦਰ, ਖੁੱਲੀ ਕੋਠੜੀ ਰਤਨ ਅਨੂਪਾ। ਤੇ ਜਦੋਂ ਉਸ ਮਨ ਦੇ ਅੰਦਰੋਂ, ਮਨ ਮੰਦਰ ਦੇ ਵਿੱਚੋਂ ਹਨੇਰਾ, ਜਹਾਲਤ ਦਾ ਹਨੇਰਾ ਦੂਰ ਹੋ ਜਾਂਦਾ ਹੈ, ਉੱਥੇ ਅਣਗਿਣਤ ਹੀਰੇ ਜਵਾਹਰਾਤ ਭਾਵ ਗੁਣਾਂ ਦੀ ਕੋਠੀ ਖੁੱਲ ਜਾਂਦੀ ਹੈ, ਚਮਕਦਾਰ ਗੁਣਾਂ ਦੀ, ਉਹੀ ਜਿਹੜੀ ਆ, ਉਹੀ, ਕਿਉਂਕਿ ਉੱਥੇ ਹੀ ਰੱਬ ਵਸਦਾ ਹੈ। ਤੇ ਹੁਣ ਮਨੁੱਖ ਜੇ ਉਸ ਨੂੰ ਭੁੱਲ ਗਿਆ, ਸ਼ੁਭ ਗੁਣਾਂ ਨੂੰ ਭੁੱਲ ਗਿਆ, ਤਾਂ ਹਰ ਬਿਸਰਤ ਤੇਰੇ ਗੁਣ ਗਲਿਆ। ਐ ਝੱਲੇ ਇਨਸਾਨ, ਐ ਕੁਰਾਹੇ ਪਏ ਹੋਏ ਇਨਸਾਨ, ਆਪਾਂ ਗੱਲ ਰਾਹ ਦੀ ਕਰ ਰਹੇ ਹਾਂ ਨਾ ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਇੱਕ ਬਹੁਤ ਅੱਛਾ ਮਾਰਗ ਦੱਸਿਆ, ਇੱਕ ਬਹੁਤ ਅੱਛਾ ਜੀਵਨ ਦਾ ਰਸਤਾ ਦਿੱਤਾ, ਪਰ ਅਸੀਂ ਕੁਰਾਹੇ ਪੈ ਗਏ, ਕਿਉਂਕਿ ਅਸੀਂ ਉਹਨਾਂ ਹੀ ਕਰਮਕਾਂਡਾਂ ਚਲੇ ਗਏ। ਇੱਥੇ ਗੁਰੂ ਸਾਹਿਬ ਇਹੀ ਕਹਿ ਰਿਹਾ ਕਿ ਚਿਤ ਚੇਤਸ ਕੀ ਨਾ ਬਾਵਰਿਆ। ਐ ਭਟਕੇ ਹੋਏ ਬਾਵਰਾ, ਜਿਹੜਾ ਪਾਗਲ ਇਨਸਾਨ, ਬੁੱਧੂ ਇਨਸਾਨ, ਮੂਰਖ ਇਨਸਾਨ, ਤੂੰ ਚੇਤੇ 'ਚ ਕਿਉਂ ਨਹੀਂ ਰੱਖਦਾ ਇਸ ਗੱਲ ਨੂੰ ਕਿ ਜਦੋਂ ਤੂੰ ਅਕਾਲ ਪੁਰਖ ਨੂੰ ਵਿਸਰ ਜਾਏਗਾ, ਭੁੱਲ ਜਾਏਗਾ, ਤੇ ਫਿਰ ਤੇਰੇ ਸਾਰੇ ਗੁਣ ਜਿਹੜੇ ਆ, ਜਿਹੜੀਆਂ ਤੇਰੀਆਂ ਚੰਗੀਆਂ ਵਿਰਚੂਜ਼ ਨੇ, ਕੁਆਲਿਟੀਜ਼ ਨੇ, ਉਹਨਾਂ ਦਾ ਨਾਸ ਹੋ ਜਾਏਗਾ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਆ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਤੇਰਾ ਮਨ ਜਿਹੜਾ ਹੈ, ਉਹ ਸਿਆਹੀ ਆ, ਜਿਹੜੀ ਤੇਰੀ ਕਿਰਤ ਆ, ਜਿਹੜੇ ਤੂੰ ਐਕਸ਼ਨਸ ਕਰਦਾ ਹੈ, ਉਹ ਕਾਗਜ਼ ਹੈ। ਤੇ ਉਸ ਦੇ ਉੱਪਰ ਮਨ ਦੇ ਵਿੱਚ ਜੋ ਤੂੰ ਵਿਚਾਰਦਾ ਹੈ, ਜੋ ਤੇਰੇ ਮਨ ਦੇ ਅੰਦਰ ਸੰਕਲਪ ਆਉਂਦੇ ਨੇ, ਭਾਵੇਂ ਤੂੰ ਐਕਸ਼ਨ ਕਰਦਾ ਹੈ ਜਾਂ ਨਹੀਂ ਕਰਦਾ, ਉਹੀ ਤੇਰੇ ਕਰਮ ਲਿਖ ਰਿਹਾ। ਬਾਬਾ ਫਰੀਦ ਵੀ ਕਹਿੰਦੇ ਆ ਨਾ, ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਨੜੇ ਗਰਬਾਨ ਮੈਂ ਸਿਰ ਨੀਵਾਂ ਕਰ ਦੇ। ਮਨੁੱਖ ਆਪਣੇ ਕਰਮ ਆਪ ਲਿਖ ਰਿਹਾ ਤੇ ਇੱਥੇ ਹੀ ਜਿਹੜੇ ਲਿਖੇ ਹੋਏ ਆ ਉਹ ਭੋਗਦਾ ਹੈ। ਇਹ ਨਹੀਂ ਹੈ ਕਿ ਉਸਨੂੰ ਕਿਸੇ ਪਿਛਲੇ ਜਨਮਾਂ ਦੇ ਕਰਮਾਂ ਦੀ ਗੱਲ, ਉਹ ਇੱਥੇ ਹੀ ਜਿਸ ਲੈਵਲ ਤੇ, ਜਿਸ ਜੀਵਨ ਦੀ ਸਤ੍ਹਾ ਤੇ ਗੁਜ਼ਰ ਰਿਹਾ ਹੈ, ਜਿਹੋ ਜਿਹੀ ਸੋਚਣੀ ਲੈ ਕੇ, ਜਿਹੋ ਜਿਹੀ ਸਟ੍ਰੀਮ ਆਫ ਕੌਨਸ਼ੀਅਸਨੈਸ ਉਹਦੀ ਹੈਗੀ ਆ, ਉਹੀ ਉਹਦੇ ਕਰਮ ਬਣ ਜਾਂਦੇ ਆ, ਉਹੀ ਉਹਦਾ ਸੁਭਾਅ ਬਣ ਜਾਂਦਾ ਹੈ ਤੇ ਉਹੀ ਉਹਦਾ ਬਿਹੇਵੀਅਰ ਬਣ ਜਾਂਦਾ ਹੈ। ਇਸੇ ਕਰਕੇ ਬਾਣੀ ਚ ਆਉਂਦਾ ਨਾ ਕਿ ਜਿਹੜੀ ਸੰਗਤ ਜਿਹੜੀ ਆ, ਸੰਗਤ ਕਰਨੀ ਜਿਹੜੀ ਆ, ਉਹ ਸਾਨੂੰ ਅੱਛੇ ਪਾਸੇ ਲੈ ਜਾਂਦੀ ਆ।
ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਜਿਸ ਨੂੰ ਸੱਚੇ ਲੋਕਾਂ ਦੀ ਸੱਚੀ ਸੰਗਤ ਮਿਲਦੀ ਹੈ, ਉਹ ਤਰ ਜਾਂਦਾ ਹੈ। ਜਿਹੜਾ ਕੁਸੰਗਤ ਚ ਪੈ ਜਾਂਦਾ, ਉਹ ਮਾੜੇ ਰਸਤੇ ਪੈ ਜਾਂਦਾ ਹੈ। ਇਹ ਸਾਡੀ ਸਾਰੀ ਜਿਹੜੀ ਆ, ਸਾਡੀ ਇਹ ਮਨੋਵਿਗਿਆਨ ਹੈ ਸਾਰਾ, ਜਿਹੜਾ ਗੁਰਬਾਣੀ ਸਾਨੂੰ ਦੱਸਦੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖ ਨੂੰ ਸਦੀਆਂ ਤੋਂ ਜਿਹੜਾ ਹੀਣ ਭਾਵਨਾ ਦੇ ਵਿੱਚ, ਗੁਲਾਮੀ ਦੀ ਭਾਵਨਾ ਦੇ ਵਿੱਚ, ਨੈਗੇਟਿਵ ਥਾਟਸ ਦੇ ਵਿੱਚ ਕਿ ਭਾਈ ਮੈਨੂੰ ਜੋ ਪ੍ਰਾਪਤ ਹੋਇਆ, ਮੇਰੇ ਸ਼ਾਇਦ ਪਿਛਲੇ ਕੋਈ ਮਾੜੇ ਕਰਮ ਸਨ, ਜਿਨ੍ਹਾਂ ਦਾ ਮੈਨੂੰ ਇਸ ਜਨਮ ਦੇ ਵਿੱਚ ਪਤਾ ਨਹੀਂ ਆ, ਮੈਂ ਉਹਨਾਂ ਦੇ ਕਰਕੇ ਭੋਗ ਰਿਹਾ। ਜੇ ਕਿਸੇ ਕਰਮ ਦਾ, ਜਿਸ ਨੂੰ ਸਾਨੂੰ ਚਿੱਤ ਚੇਤਾ ਹੀ ਨਹੀਂ, ਉਸ ਦੀ ਸਜ਼ਾ ਅਗਰ ਅਸੀਂ ਅੱਜ ਭੁਗਤ ਰਹੇ ਹੋਈਏ, ਉਹ ਤੇ ਬੇਇਨਸਾਫੀ ਹੈ। ਸਜ਼ਾ ਦੇਣਾ ਜਾਂ ਪੁਨਿਸ਼ ਕਰਨ ਦਾ ਮਤਲਬ ਹੁੰਦਾ ਕਿ ਅਹਿਸਾਸ ਕਰਾਣਾ। ਤੇ ਸਾਨੂੰ ਉਸ ਚੀਜ਼ ਦਾ ਅਹਿਸਾਸ ਕਿਵੇਂ ਹੋਏਗਾ ਜਦੋਂ ਸਾਨੂੰ ਇਹ ਪਤਾ ਹੀ ਨਹੀਂ ਕਿ ਅਸੀਂ ਕਿਹੜਾ ਜਨਮਾਂ ਦੀ ਸਜ਼ਾ ਭੁਗਤ ਰਹੇ ਹਾਂ? ਇਹ ਸਾਰਾ ਹੀ ਇੱਕ ਭਰਮ ਜਾਲ ਸਿਰਜਿਆ ਹੋਇਆ ਇੱਕ ਸਾਜ਼ਿਸ਼ ਦੇ ਤਹਿਤ ਮਨੁੱਖਤਾ ਦੀ ਐਕਸਪਲੋਇਟੇਸ਼ਨ ਵਾਸਤੇ ਸੀ, ਜਿਸ ਦੇ ਭੇਦ ਗੁਰੂ ਸਾਹਿਬਾਨ ਨੇ, ਭਗਤ ਸਾਹਿਬਾਨ ਨੇ ਖੋਲ੍ਹੇ ਨੇ। ਕਬੀਰ ਸਾਹਿਬ ਕਹਿੰਦੇ ਆ, ਬਾਣੀ ਦੇ ਵਿੱਚ ਆਂਦਾ ਹੈ ਕਿ ਮਨੁੱਖ ਜਿਹੜਾ ਹੈ, ਉਹ ਜੋ ਸੋਚਦਾ ਹੈ, ਪਰ ਧਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨ ਛੂਟੇ। ਇਹ ਸਾਡੀ ਇੱਕ ਕੌਨਸ਼ੀਅਸਨੈਸ ਹੈ, ਅਸੀਂ ਇਸ ਤੇ ਸੋਚ ਰਹੇ ਹਾਂ ਬੈਠੇ ਹੋਏ ਕਿਤੇ। ਪਰ ਤਨ ਪਰ ਤਨ ਪਰਤੀ ਨਿੰਦਾ ਪਰ ਅਪਵਾਦ ਨ ਛੂਟੇ, ਆ ਗੌਣ ਹੋਤ ਹੈ ਫੁਨ ਫੁਨ ਇਹ ਪ੍ਰਸੰਗ ਨ ਛੂਟੇ। ਜੋ ਅਸੀਂ ਸੋਚ ਰਹੇ ਹਾਂ, ਇਹ ਮੁਸਲਸਲ ਸਾਡੇ ਅੰਦਰ ਚੱਲ ਰਿਹਾ। ਅਸੀਂ ਬਾਹਰ ਭਾਵੇਂ ਜਿੰਨਾ ਮਰਜ਼ੀ ਪਖੰਡ ਕਰ ਲਈਏ, ਅਸੀਂ ਬੜੇ ਧਾਰਮਿਕ। ਇਸੇ ਕਰਕੇ ਤੁਸੀਂ ਦੇਖੋ, ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਸੋ ਕਾਲਡ ਬਾਬੇ ਕਹਿੰਦੇ ਸੀ, ਜੇਲ੍ਹਾਂ 'ਚ ਬੈਠੇ ਹੋਏ ਆ। ਕੋਈ ਬਲਾਤਕਾਰੀ ਆ, ਕੋਈ ਕਤਲ ਕੇਸ 'ਚ ਆ, ਕੋਈ ਕਿਸੇ 'ਚ ਆ, ਤੇ ਲੋਕੀ ਉਹਨਾਂ ਦੇ ਅਜੇ ਵੀ ਫਾਲੋਅਰ ਬਣੇ ਹੋਏ ਆ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਕਿਰਦਾਰ ਦਾ ਮਾਰਗ ਦਿੱਤਾ। ਅਸੀਂ ਸਭ ਤੋਂ ਪਹਿਲਾਂ ਸ਼ਬਦ ਸਰਵਣ ਕਰ ਰਹੇ ਸੀ। ਸ਼ਬਦ ਸੀ ਜਿਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਸਾਨੂੰ ਇਹ ਕਹਿ ਰਹੇ ਨੇ ਕਿ ਭਾਈ ਮਨੁੱਖ ਜਿਹੜਾ ਹੈ ਉਹ ਮਨ ਹਾਲੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਐ ਮਨੁੱਖ, ਤੂੰ ਆਪਣੇ ਅੰਦਰ ਉਹਨਾਂ ਗੁਣਾਂ ਨੂੰ ਧਾਰਨ ਕਰ ਜਿਹੜਾ ਤੂੰ ਨਿੱਤ ਦਾ ਕੰਮ ਕਰਦਾ ਹੈ। ਜੇ ਤੂੰ ਕਿਰਸਾਨ ਹੈ ਤੇ ਤੇਰਾ ਮਨ ਜਿਹੜਾ ਉਹ ਹਾਲੀ ਵਾਂਗੋਂ ਹਠੀ ਹੋਣਾ ਚਾਹੀਦਾ ਹੈ, ਡਿਟਰਮਾਈਨਡ ਹੋਣਾ ਚਾਹੀਦਾ ਹੈ, ਤੇ ਤੇਰੇ ਜਿਹੜੇ ਕਰਮ ਨੇ ਉਹ ਬਿਲਕੁਲ ਉਸ ਕਿਰਸਾਨ ਵਰਗੇ ਹੋਣੇ ਚਾਹੀਦੇ ਆ, ਉਸ ਖੇਤੀ ਕਰਨ ਵਾਲੇ ਹੋਣੇ ਚਾਹੀਦੇ ਆ। ਤੇ ਤੇਰੇ ਅੰਦਰ ਜਿਹੜਾ ਬਾਕੀ ਗੁਣ ਨੇ ਉਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਕਿ ਤੂੰ ਜਿਹੜਾ ਪਾਣੀ ਦੇ ਨਾਲ ਖੇਤ ਨੂੰ ਆਪਾਂ ਸਰਸਬਜ਼ ਕਰਦੇ ਆ, ਉਸ ਵਿੱਚ ਮੋਇਸਚਰ ਲਿਆਂਦੇ ਆ, ਉਹ ਤੇਰੀ ਮਿਹਨਤ ਹੋਣੀ ਚਾਹੀਦੀ ਹੈ। ਸਰਮ ਪਾਣੀ ਤਨ ਖੇਤ, ਤੇ ਆਪਣੇ ਇਸ ਸਰੀਰ ਨੂੰ ਜਿਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ, ਸਰੀਰ ਤੇ ਸੋਲਿਡ ਹੈ ਨਾ, ਇਸ ਦੇ ਵਿੱਚ ਹੀ ਆਪਾਂ ਸਭ ਕੁਝ ਬੀਜਣਾ ਹੈ ਨਾ, ਇਸ ਦੇ ਵਿੱਚ ਮਨ ਹੈਗਾ, ਇਸ ਦੇ ਵਿੱਚ ਸਾਡੀ ਡਿਟਰਮੀਨੇਸ਼ਨ ਹੈਗੀ ਆ, ਇਸ ਦੇ ਨਾਲ ਅਸੀਂ ਮਿਹਨਤ ਕਰਨੀ ਆ। ਮਨ ਹਾਲੀ ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ। ਇੱਥੇ ਸ਼ਰਮ ਜਿਹੜੀ ਆ ਉਹ ਮਿਹਨਤ ਹੈ। ਗੁਰੂ ਨਾਨਕ ਪਾਤਸ਼ਾਹ ਜਦੋਂ ਜਪਜੀ ਸਾਹਿਬ ਦੇ ਵਿੱਚ ਪੰਜ ਖੰਡਾਂ ਦੀ ਵਿਆਖਿਆ ਕਰਦੇ ਨੇ, ਉੱਥੇ ਵੀ ਮਿਹਨਤ ਦੇ ਖੰਡ ਦੀ ਗੱਲ ਕਰ ਰਹੇ, ਸਰਮ ਖੰਡ, ਸ਼ਰਮ ਖੰਡ, ਕਰਮ ਖੰਡ, ਤੇ ਆਪਾਂ ਉਸ ਤੇ ਵੀ ਵਿਚਾਰ ਕਰਾਂਗੇ। ਹੁਣ ਇੱਥੇ ਉਹ ਸਾਨੂੰ ਕਹਿ ਰਿਹਾ ਕਿ ਸ਼ਰਮ ਪਾਣੀ ਤਨ ਖੇਤ। ਫਿਰ ਅੱਗੇ ਇਹ ਸਾਰਾ ਕੁਝ ਜਦੋਂ ਸਰੀਰ ਨੂੰ ਤੂੰ ਸਮਝਣਾ, ਇਹਦੇ ਵਿੱਚ ਨਾਮ ਭਾਵ ਗਿਆਨ, ਅਕਾਲ ਪੁਰਖ ਦੀ ਚੇਤਨਾ, ਇਸ ਨੂੰ ਬੀਜਣਾ ਹੈ ਤੇ ਫਿਰ ਇਸ ਦੀ ਰੱਖਿਆ ਵਾਸਤੇ ਸੰਤੋਖ ਤੇ ਗੁਣ ਨੂੰ ਧਾਰਨ ਕਰਨਾ ਹੈ। ਨਾਮ ਬੀਜ ਸੰਤੋਖ ਸੁਹਾਗਾ। ਪਰ ਇਹ ਸਾਰਾ ਕੁਝ ਕਰਨ ਤੋਂ ਬਾਅਦ ਤੇਰੇ 'ਚ ਹਉਮੈ ਨਹੀਂ ਆਣੀ ਚਾਹੀਦੀ ਕਿ ਮੈਂ ਕਰ ਰਿਹਾ, ਮੇਰੇ ਬੜੇ ਚੰਗੇ ਗੁਣ ਨੇ। ਰੱਖ ਗਰੀਬੀ ਵੇਸ, ਤੂੰ ਡਾਊਨ ਟੂ ਅਰਥ ਹੋਣਾ ਚਾਹੀਦਾ, ਤੇਰੇ 'ਚ ਨਿਮਰਤਾ ਹੋਣੀ ਚਾਹੀਦੀ ਆ। ਜਦੋਂ ਇਹ ਸਾਰਾ ਕੁਝ ਤੇਰੇ ਕੋਲ ਆ ਗਿਆ, ਭਾਵ ਕਰਮ ਕਰ ਜਮਸੀ।
ਤੂੰ ਇਹ ਸਾਰੇ ਕਰਮ ਕਰ ਲਏ, ਇਸ ਦਾ ਉਗਣਾ, ਭਾਉ ਕਰਮ ਕਰੇ ਉਗਸੀ, ਇਹ ਪਰ ਤੇਰੇ ਭਾਗਾਂ ਤੇ ਨਿਰਭਰ ਹੈ ਕਿ ਤੂੰ ਇਸ ਨੂੰ, ਤੂੰ ਆਪਣਾ ਕਰਮ ਕਰ ਲਿਆ, ਅੱਗੇ ਤੇਰੇ ਕਰਮ ਦਾ ਜਿਹੜਾ ਤੈਨੂੰ ਫਲ ਆ, ਉਹ ਤੈਨੂੰ ਅਕਾਲ ਪੁਰਖ ਦੇ ਹੱਥ ਆ, ਕੁਦਰਤ ਦੇ ਹੱਥ ਆ, ਪ੍ਰਕਿਰਤੀ ਦੇ ਹੱਥ ਆ, ਉਸ ਦੀ ਤੂੰ ਫਿਕਰ ਨਹੀਂ ਕਰਨੀ, ਤੂੰ ਆਪਣਾ ਕਰਮ ਕਰ। ਇਸੇ ਤਰ੍ਹਾਂ ਦੁਕਾਨਦਾਰੀ ਦੀ ਗੱਲ ਕਰ ਰਹੇ, ਇਸੇ ਤਰ੍ਹਾਂ ਵਪਾਰ ਦੀ ਗੱਲ ਕਰ ਰਹੇ, ਇਸੇ ਤਰ੍ਹਾਂ ਨੌਕਰੀ ਦੀ ਗੱਲ ਕਰ ਰਹੇ। ਸਾਰੇ ਚਾਰੋਂ, ਇਸ ਸ਼ਬਦ ਦੇ ਵਿੱਚ ਚਾਰੋਂ ਪ੍ਰਕਾਰ ਦੇ ਜਿਹੜੇ ਕੰਮ ਨੇ, ਜਿਹੜੇ ਇਨਸਾਨ ਉਸ ਵੇਲੇ ਕਰਦਾ ਸੀ, ਉਹਨਾਂ ਨੂੰ, ਉਹਨਾਂ ਦੇ ਅਲੰਕਾਰਾਂ ਨੂੰ, ਉਹਨਾਂ ਦੇ ਸੰਦਾਂ ਨੂੰ ਅਲੰਕਾਰ ਬਣਾ ਕੇ ਗੁਰੂ ਨਾਨਕ ਪਾਤਸ਼ਾਹ ਮਨੁੱਖ ਨੂੰ ਇੱਕ ਸੱਭਿਅਕ ਜੀਵਨ, ਇੱਕ ਉੱਚੇ ਆਚਰਣ ਵਾਲਾ ਜੀਵਨ ਜੀ ਕੇ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹ ਇੱਕ ਹੈਲਦੀ ਸਮਾਜ ਸਿਰਜਣ ਦਾ ਉਹਨਾਂ ਦਾ ਸੁਪਨਾ ਸੀ। ਇਸੇ ਕਰਕੇ ਉਹਨਾਂ ਦੇ ਉਸ ਸਮਾਜ ਦੇ ਵਿੱਚੋਂ ਊਚ ਨੀਚ ਜਿਹੜੀ ਸੀ, ਉਸ ਨੂੰ ਖਤਮ ਕਰਨ ਦਾ ਉਪਦੇਸ਼ ਦਿੱਤਾ ਉਹਨਾਂ ਨੇ। ਔਰ ਕਿਸੇ ਹੱਦ ਤੱਕ ਗੁਰੂ ਕਾਲ ਦੇ ਵਿੱਚ ਖਾਸ ਤੌਰ ਤੇ ਜਿੰਨੇ ਵੀ ਸ਼ਹਿਰ ਗੁਰੂ ਸਾਹਿਬਾਨ ਨੇ ਵਸਾਏ ਨੇ, ਉਹਨਾਂ ਦੇ ਵਿੱਚ ਊਚ ਨੀਚ ਦਾ ਭਰਮ ਜਿਹੜਾ ਸੀ, ਉਹ ਖਤਮ ਹੋ ਚੁੱਕਾ ਸੀ। ਉੱਥੇ ਵਹਿਮ ਭਰਮ ਦਾ ਗੁਮਾਨ ਹੀ ਨਹੀਂ ਸੀ, ਕਿਉਂਕਿ ਇਹ ਸਾਰੀਆਂ ਚੀਜ਼ਾਂ ਜਿਹੜੀ ਸੀ ਮਨੁੱਖ ਨੂੰ ਗੁਲਾਮ ਬਣਾਉਣ ਵਾਸਤੇ ਕੀਤੀਆਂ ਸੀ। ਅੱਜ ਵੀ ਜਿਨ੍ਹਾਂ ਵਹਿਮਾਂ ਭਰਮਾਂ ਦੇ ਵਿੱਚ ਸਾਨੂੰ ਇਹ ਚਿੱਟ ਕੱਪੜੀਏ ਬਾਬੇ ਪਾਉਂਦੇ ਆ ਨਾ, ਉਹ ਸਿਰਫ ਸਾਨੂੰ ਇਹਨਾਂ ਦੇ ਵਿੱਚ ਇਸ ਕਰਕੇ ਪਾਉਂਦੇ ਆ, ਭਾਵੇਂ ਉਹ ਨਜੂਮੀ ਦੇ ਨਾਂ ਤੇ ਹੋਵੇ, ਮੁਕੱਦਰ ਦੇ ਨਾਂ ਤੇ ਹੋਵੇ, ਭਾਵੇਂ ਉਹ ਸਾਡੇ ਕਰਮਾਂ ਦੇ ਨਾਂ ਤੇ, ਸਾਡੀ ਜਿਹੜੀ ਕਿਸਮਤ ਆ ਉਸ ਦੇ ਨਾਂ ਤੇ, ਹੱਥ ਦੇਖ ਕੇ, ਭਾਵੇਂ ਮਸਤਕ ਦੇਖ ਕੇ, ਭਾਵੇਂ ਕੋਈ ਹੋਰ ਜਿਹੜੀ ਉਹ ਆਪਣੇ ਆਪ ਨੂੰ ਬੜੇ ਐਕਸਪਰਟ ਸਮਝਦੇ ਆ, ਉਹ ਸਿਰਫ ਉਹ ਗੱਲਾਂ ਹਿਊਮਨ ਸਾਈਕੋਲੋਜੀ ਚੋਂ ਕਰਕੇ ਸਾਨੂੰ ਆਪਣੇ ਗੁਲਾਮ, ਸਾਡੇ ਅੰਦਰ ਭਰਮ ਪਾ ਦਿੰਦੇ ਆ। ਅਸੀਂ ਮੰਨਦੇ ਹੋਈਏ, ਨਾ ਮੰਨਦੇ ਹੋਈਏ, ਜਦੋਂ ਉਹਨਾਂ ਦੇ ਕੋਲ ਜਾਵਾਂਗੇ, ਉਹਨਾਂ ਨੇ ਕੋਈ ਗੱਲ ਕਰਨੀ ਆ, ਭਾਈ ਤੇਰੇ ਨਾਲ ਹਾਦਸਾ ਹੋ ਜਾਣਾ, ਅਚੇਤਨ ਮਨ ਸਾਡੇ ਦੇ ਅੰਦਰ ਉਹੋ ਜਿਹੀ ਗੱਲ ਬੈਠ ਜਾਂਦੀ ਆ। ਸਾਡੇ ਨਾਲ ਕੋਈ ਵੀ ਮਾੜੀ ਗੱਲ ਹੁੰਦੀ ਆ, ਸਾਨੂੰ ਉਹ ਗੱਲ ਚੇਤੇ ਆ ਜਾਂਦੀ ਆ, ਬਾਬੇ ਫਲਾਣੇ ਬਾਬੇ ਨੇ ਏਦਾਂ ਕਹੀ ਸੀ। ਮੈਨੂੰ ਯਾਦ ਹੈ, ਕੁਝ ਸਾਲ ਪਹਿਲਾਂ ਮੇਰੇ ਇੱਕ ਮਿੱਤਰ ਨੇ ਆਪਣੇ ਘਰ, ਉਹ ਇੱਥੋਂ ਇੰਡੀਆ ਗਿਆ, ਉਹਦੇ ਘਰ, ਮੈਂ ਗਿਣਤੀ ਨਹੀਂ ਦੱਸਾਂਗਾ, ਕੁਝ ਧੀਆਂ ਸਨ ਤੇ ਉਹ ਪੁੱਤਰ ਦੀ ਮੰਗ ਵਾਸਤੇ ਕਿਸੇ ਬਾਬੇ ਨੂੰ ਉੱਥੇ ਚਲਾ ਗਿਆ। ਉਹਨੇ ਕਹਿ ਤਾ, ਲੈ, ਜਿੰਨੀਆਂ ਉਹਦੇ ਕੋਲ ਹੈ ਸਨ, ਉਹਨਾਂ ਚੋਂ ਇੱਕ ਹੋਰ ਐਕਸਟਰਾ ਦੱਸ ਕੇ ਤਾਂ ਇੰਨੇ ਬਾਅਦ ਤੈਨੂੰ ਦੇ ਦਿੱਤਾ।
ਲੱਕੀਲੀ ਉਹਦੇ ਘਰ ਬੇਟਾ ਹੋ ਗਿਆ। ਮੈਂ ਇਹਨਾਂ ਗੱਲਾਂ ਨੂੰ ਪ੍ਰਮੋਟ ਨਹੀਂ ਕਰਦਾ, ਮੈਂ ਸਿਰਫ ਵਹਿਮ ਦੀ ਗੱਲ ਕਰਦਾ। ਤੇ ਉਹ ਕਹਿਣ ਲੱਗਾ, ਬਾਬੇ ਨੇ ਮੈਨੂੰ ਆ ਕੇ ਉਹਨੇ ਗੱਲ ਦੱਸੀ, ਕਹਿੰਦਾ ਬਾਬੇ ਨੇ ਮੈਨੂੰ ਕਿਹਾ ਸੀ ਵੀ ਇੰਨਿਆਂ ਬਾਅਦ ਹੋਏਗਾ, ਇਹ ਤਾਂ ਇੱਕ ਪਹਿਲਾਂ ਹੀ ਹੋ ਗਿਆ। ਮੈਂ ਕਿਹਾ ਯਾਰ, ਬਾਬੇ ਨੇ ਗੱਪ ਮਾਰੀ, ਤੇਰੇ ਘਰ ਹੋਣਾ ਹੀ ਸੀ, ਕਿਉਂਕਿ ਇਹ ਪ੍ਰਕਿਰਤੀ ਦਾ ਇੱਕ ਨਿਯਮ ਹੈ, ਜਿੱਥੇ ਬੱਚੀ ਦਾ ਜਨਮ ਹੁੰਦਾ ਉੱਥੇ ਬੱਚੇ ਦਾ ਵੀ ਹੁੰਦਾ ਹੈ। ਇਹ ਤੇ ਇੱਕ ਪ੍ਰਕਿਰਤੀ ਦੀ ਇੱਕ ਬੈਲੈਂਸ ਹੈ। ਨਹੀਂ ਹੋ ਸਕਦਾ ਸਾਡਾ ਨਾ ਕਿਤੇ, ਉਹਨੇ ਆਪੇ ਹੀ ਕਹਾਣੀ ਘੜ ਲਈ ਕਿ ਮਿਸਕੈਰੇਜ ਨਾ ਕਦੀ ਹੋਇਆ ਹੋਵੇ। ਯਾਨੀ ਕਿਸੇ ਨਾ ਕਿਸੇ ਢੰਗ ਨਾਲ ਅਸੀਂ ਫਿਰ ਮੰਨੀਏ ਜਾਂ ਨਾ ਮੰਨੀਏ, ਪਰ ਉਹੋ ਜਿਹੀਆਂ ਘਟਨਾਵਾਂ ਨਾਲ ਆਪਣੇ ਆਪ ਨੂੰ ਜਾ ਕੇ ਜੋੜਦੇ ਹਾਂ। ਇਹ ਵੀ ਸਾਡੇ ਅੰਦਰ ਇੱਕ ਤਰ੍ਹਾਂ ਦੀ ਗੁਲਾਮੀ ਹੀ ਹੈਗੀ ਆ, ਭਾਵੇਂ ਕਿਸੇ ਰੂਪ ਦੇ ਵਿੱਚ। ਇਹ ਵੀ ਬੰਧਨ ਨੇ। ਬਾਬੇ ਨੇ ਸਾਨੂੰ ਇਹਨਾਂ ਸਾਰੇ ਬੰਧਨਾਂ ਤੋਂ ਮੁਕਤ ਕਰਕੇ, ਜਦੋਂ ਬਾਬੇ ਨੇ ਸਾਨੂੰ ਇਹ ਗੱਲ ਦੱਸੀ ਸੀ ਨਾ ਕਿ ਝੂਠ ਨਾ ਬੋਲ ਪਾਂਡੇ ਸੱਚ ਕਹੀਏ, ਸਾਹਾ ਗਣੇ ਨਾ ਕਰੇ ਵਿਚਾਰ, ਸਾਹੇ ਉੱਪਰ ਏਕੰਕਾਰ। ਉਹ ਪੂਰਾ ਸ਼ਬਦ ਸਰਵਣ ਕਰੀਏ ਤਾਂ ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਸਾਨੂੰ ਦੱਸ ਦਿੰਦੇ ਆ ਕਿ ਪਾਂਡੇ ਨੂੰ ਪਤਾ ਹੀ ਕੁਛ ਨਹੀਂ ਆ, ਉਹ ਤਾਂ ਅੰਦਾਜ਼ੇ ਅੱਟੇ ਸੱਟੇ ਲਾ ਕੇ ਗੱਲ ਕਰਦਾ ਹੈ, ਪਰ ਕਿਉਂਕਿ ਮਨੋਵਿਗਿਆਨ ਦੇ ਤੌਰ ਤੇ ਇਨਸਾਨ ਦੀ ਸਥਿਤੀ ਇਹੋ ਜਿਹੀ ਆ ਕਿ ਹਰ ਕਿਸੇ ਦਾ ਮਨ ਬਹੁਤ ਜ਼ਿਆਦਾ ਬਲਵਾਨ ਨਹੀਂ ਹੁੰਦਾ, ਉਹ ਹਰ ਹਾਲਾਤ ਦੇ ਨਾਲ ਟੱਕਰ ਨਹੀਂ ਲੈਂਦਾ। ਜ਼ਿੰਦਗੀ 'ਚ ਕਦੀ ਵੀ ਕੋਈ ਨਿੱਕੀ ਮੋਟੀ ਗੱਲ ਉਹਦੇ ਨਾਲ ਰੈਲੇਵੈਂਟ ਹੋਈ, ਉਹਨੇ ਜੋੜ ਦੇਣਾ। ਸੋ ਇਹੋ ਜਿਹੀਆਂ ਜਿਨ੍ਹਾਂ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਸੀ, ਕਿਉਂ ਉਹਨਾਂ ਨੇ ਸਾਨੂੰ ਇਹਨਾਂ ਤੋਂ ਮੁਕਤ ਕੀਤਾ? ਐਸੇ ਕਰਕੇ ਕੀਤਾ ਕਿ ਬਈ ਇਹ ਆਵਾਗੌਣ ਜਿਹੜਾ ਹੈ ਕੁਛ ਨਹੀਂ ਹੁੰਦਾ, ਇਹ ਸਵਰਗ ਨਰਕ ਕੁਛ ਨਹੀਂ ਹੁੰਦਾ। ਹੁਣ ਬਾਣੀ ਚ ਆਂਦਾ, ਸਵਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਹਰ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤੋ ਰਾਤ। ਕਬੀਰ ਸਾਹਿਬ ਕਹਿੰਦੇ ਆ, ਕਿਆ ਨਰਕ ਕਿਆ ਸਵਰਗ ਤੁਮਾਰਾ, ਸੰਤਨ ਦੋਊ ਰਾਧੇ। ਤੇ ਫਿਰ ਉਹ ਇਹ ਵੀ ਕਹਿ ਰਿਹਾ, ਕਬੀਰ ਸਾਹਿਬ ਕਹਿੰਦੇ ਆ, ਕਹੋ ਕਬੀਰ ਅਬ ਜਿਸ ਮਨ ਬੈਕੁੰਠ ਕੀ ਆਸਾ, ਤਿਸ ਜਨ ਨਾਹੀ ਚਰਨ ਨਿਵਾਸਾ। ਉਸ ਨੂੰ ਅਕਾਲ ਪੁਰਖ ਦੇ ਚਰਨਾਂ ਦਾ ਪ੍ਰੇਮ ਹੀ ਨਹੀਂ ਮਿਲ ਸਕਦਾ, ਕਿਉਂਕਿ ਉਸ ਦੇ ਅੰਦਰ ਇੱਕ ਲਾਲਸਾ ਹੈ। ਉਹ ਲਾਲਸਾ ਉਹੋ ਜਿਹੀ ਬਣ ਗਈ ਨਾ, ਜਿਸ ਤਰ੍ਹਾਂ ਗੁਰੂ ਅੰਗਦ ਪਾਤਸ਼ਾਹ ਕਹਿੰਦੇ ਆ, ਬੱਧਾ ਚੱਟੀ ਜੇ ਭਰੇ ਨਾ ਗੁਣ ਨਾ ਉਪਕਾਰ। ਜਦੋਂ ਅਸੀਂ ਕੋਈ ਕਰਮ, ਸੇਵਾ ਭਾਵਨਾ ਕੁਛ ਵੀ ਕਰਦੇ ਹਾਂ, ਇਸ ਦੇ ਪਿੱਛੇ ਇੱਕ ਸਾਡੀ ਲਾਲਸਾ ਹੁੰਦੀ ਹੈ ਕਿ ਸਾਨੂੰ ਇਹ ਪ੍ਰਾਪਤ ਹੋਵੇ। ਉਹ ਕਹਿੰਦੇ ਆ, ਉਹ ਨਾ ਗੁਣਾਂ ਚ ਆਂਦਾ ਹੈ, ਨਾ ਉਪਕਾਰ ਚ ਆਂਦਾ ਹੈ।
ਸੋ ਇਸੇ ਕਰਕੇ ਗੁਰੂ ਸਾਹਿਬ ਨੇ ਸਾਨੂੰ ਨਿਸ਼ਕਰਮ ਕਰਨ ਵਾਸਤੇ, ਨਿਸ਼ਕਾਮ ਸੇਵਾ ਵਾਸਤੇ ਜਿਹੜਾ ਜਿੱਦਾਂ ਉਪਦੇਸ਼ ਦਿੱਤਾ। ਤੇ ਮਨੁੱਖ ਦੇ ਵਾਸਤੇ ਹੈ ਵੀ, ਇਹ ਮਨੁੱਖ ਦਾ ਸੁਭਾਅ ਹੋਣਾ ਚਾਹੀਦਾ ਕਿ ਜੇ ਮੈਂ ਕਿਸੇ ਦੀ ਮਦਦ ਕੀਤੀ ਹੈ, ਇਸ ਦੇ ਪਿੱਛੇ ਮੈਨੂੰ ਇਸ ਦਾ ਲਾਭ ਨਹੀਂ ਮਿਲਣਾ ਚਾਹੀਦਾ ਕਿ ਮੈਨੂੰ ਕੋਈ ਇਹਦਾ ਫਲ ਮਿਲੇ। ਹਾਂ, ਮੇਰਾ ਇਹ ਸੁਭਾਅ ਹੈ, ਮੈਨੂੰ ਇਸ ਦੇ ਪਿੱਛੇ ਖੁਸ਼ੀ ਮਿਲ ਰਹੀ ਹੈ ਕਿ ਮੈਂ ਕਿਸੇ ਨੂੰ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਵਿਚਾਰਧਾਰਾ, ਉਹ ਜੋ ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਉਸ ਦੇ ਵਿਪਰੀਤ ਚਲੇ ਗਏ। ਕਿਉਂਕਿ ਦੇਖੋ, ਅਗਰ ਅਸੀਂ ਨਿਗਾਹ ਮਾਰੀਏ, ਗੁਰੂ ਸਾਹਿਬ ਵੀ ਸੰਕੇਤਕ ਤੌਰ ਤੇ ਸਾਨੂੰ ਇਹੀ ਦੱਸ ਰਹੇ ਆ ਕਿ ਮਨੁੱਖ ਨੇ ਹੀ ਆਪਣੇ ਹੱਥਾਂ ਦੇ ਨਾਲ ਇਸ ਧਰਤੀ ਨੂੰ ਸਵਰਗ ਬਣਾਇਆ, ਮਨੁੱਖ ਹੀ ਆਪਣੇ ਹੱਥਾਂ ਨਾਲ ਇਸ ਧਰਤੀ ਨੂੰ ਨਰਕ ਬਣਾਉਂਦਾ ਹੈ। ਇਹ ਸਾਰਾ ਕੁਝ ਜਿਹੜਾ ਹੈ, ਬੁਰਾ ਭਲਾ ਦੋਇ ਲੇਖ ਪਏ, ਇਹ ਮਨੁੱਖ ਕਰ ਰਿਹਾ। ਦੇਖੋ, ਜਦੋਂ ਤੋਂ ਮਨੁੱਖ ਨੇ, ਅੱਜ ਤੋਂ ਲਗਭਗ 60-70 ਹਜ਼ਾਰ ਸਾਲ ਪਹਿਲਾਂ ਮਨੁੱਖ ਵੀ ਇਸੇ ਤਰ੍ਹਾਂ ਹੀ, ਹਾਲਾਂਕਿ ਇਹਦੀਆਂ ਅੱਠ ਪ੍ਰਜਾਤੀਆਂ ਸਨ ਉਸ ਵੇਲੇ, ਉਹ ਸਾਰੇ ਹੀ ਜਿਹੜੇ ਸੀ ਜੰਗਲੀ, ਜੰਗਲਾਂ ਦੇ ਵਿੱਚ ਰਹਿੰਦੇ ਸੀ, ਰੁੱਖਾਂ ਤੇ ਮਤਲਬ ਸੌਂਦੇ ਸੀ ਜਾਂ ਰੁੱਖਾਂ ਦੇ ਥੱਲੇ ਸੌਂਦੇ ਸੀ, ਗਰਮ ਇਲਾਕਿਆਂ 'ਚ ਹੁੰਦੇ ਸੀ। ਉਹਨਾਂ ਦੇ ਕੋਲ ਕੱਪੜੇ ਨਹੀਂ ਸਨ, ਬੜੀ ਮੁਸ਼ਕਲ ਨਾਲ ਉਸੇ ਤਰ੍ਹਾਂ ਜਿਸ ਤਰ੍ਹਾਂ ਜਾਨਵਰ ਜੰਗਲ ਦੇ ਵਿੱਚ ਬਾਕੀ ਜਿਹੜੇ ਜੀਵ ਨੇ, ਇਸ ਤਰ੍ਹਾਂ ਇਹ ਵੀ ਗੁਜ਼ਾਰਾ ਕਰ ਰਹੇ ਸੀ। ਲੱਕੀਲੀ ਇਹਦੇ ਕੋਲ ਦਿਮਾਗ ਆਇਆ, ਇਹਦੇ ਕੋਲ ਭਾਸ਼ਾ ਆਈ, ਇਹਦੇ ਕੋਲ ਹੱਥਾਂ ਦੀ, ਕਿਉਂਕਿ ਇਸਨੇ ਜਦੋਂ ਪੈਰਾਂ ਤੇ ਚੱਲਣਾ ਸ਼ੁਰੂ ਕੀਤਾ, ਹੱਥਾਂ ਦੇ ਨਾਲ ਇਹਨੇ ਕੰਮ ਕਰਨਾ ਸ਼ੁਰੂ ਕੀਤਾ। ਹੱਥਾਂ ਦੇ ਵਿੱਚ ਇਹਨੇ ਪੱਥਰ ਦੇ ਹਥਿਆਰ ਫੜ ਲਏ, ਪਹਿਲਾਂ ਸਿੰਪਲ ਪੱਥਰ ਨੂੰ ਘੜਿਆ, ਫਿਰ ਘੜ ਲਿਆ। ਹੌਲੀ ਹੌਲੀ ਦਿਮਾਗ ਵੀ ਸ਼ਾਰਪ ਹੁੰਦਾ ਗਿਆ, ਕਿਉਂਕਿ ਜਦੋਂ ਕੋਈ ਕੰਮ ਕਰਦਾ ਹੈ ਤੇ ਦਿਮਾਗ ਦੇ ਉੱਪਰ ਵੀ ਅਸਰ, ਦਿਮਾਗ ਦੀ ਡਿਵੈਲਪਮੈਂਟ ਵੀ ਹੋਣੀ ਸ਼ੁਰੂ ਹੋ ਗਈ, ਐਨਰਜੀ ਵਧੇਰੀ ਮਿਲ ਗਈ, ਖਾਣ ਨੂੰ ਮਿਲ ਜਾਂਦਾ ਸੀ ਇੱਕ, ਤੇ ਉਸ ਦੇ ਨਾਲ ਇਸ ਦਾ ਵਿਕਾਸ ਹੁੰਦਾ ਗਿਆ। ਅੱਜ ਜੋ ਅਸੀਂ, ਜੇ ਇਨਸਾਨ ਵੀ ਵਿਕਸਿਤ ਨਾ ਹੋਇਆ ਹੁੰਦਾ ਤਾਂ ਅਸੀਂ ਇੱਕ ਨਿਗਾਹ ਮਾਰੀਏ, ਕਿਆਸ ਕਰੀਏ ਆਪਣੇ ਅੰਦਰ ਕਿ ਅੱਜ ਦੀ ਦੁਨੀਆ ਅਗਰ ਇਨਸਾਨ ਵਿਕਸਿਤ ਨਾ ਹੁੰਦਾ ਤੇ ਬਿਲਕੁਲ ਉਹੋ ਜਿਹੇ ਬੀਆਬਾਨ ਜੰਗਲ ਹੀ ਹੋਣੇ ਸੀ ਨਾ। ਸ਼ਹਿਰਾਂ ਦੇ ਵਿੱਚ ਇਤਨਾ ਇਤਨਾ ਵੱਡਾ ਜਿਹੜਾ ਅਸੀਂ ਵਿਕਾਸ ਦੇਖਦੇ ਹਾਂ, ਕੀ ਪਤਾ ਫਿਰ ਇਨਸਾਨ ਸਰਵਾਈਵ ਵੀ ਕਰਦਾ ਕਿ ਨਹੀਂ ਕਰਦਾ। ਸ਼ਹਿਰਾਂ ਦੇ ਵਿੱਚ ਜੋ ਅਸੀਂ ਦੇਖ ਰਹੇ ਹਾਂ, ਅੱਜ ਦੁਨੀਆ ਦੇ ਵਿੱਚ ਅਸੀਂ ਦੇਖ ਰਹੇ ਹਾਂ, ਜਿਹੜਾ ਦੁਨੀਆ ਦੇ ਉੱਪਰ, ਯਾਨੀ ਕਿ ਅਸੀਂ ਹਵਾਈ ਜਹਾਜ਼ਾਂ ਨਾਲ ਜਿੰਨੇ ਆਵਿਸ਼ਕਾਰ ਨੇ ਸਾਡੇ ਕੋਲ, ਇਹ ਮਨੁੱਖ ਨੇ ਜਦੋਂ ਉਹਦੇ ਕੋਲ ਹੱਥ ਆਏ, ਉਹਨੇ ਕੰਮ, ਸਪੋਜ਼ ਉਹ ਨਾ ਕਰਦਾ, ਉਹ ਵਿਕਸਿਤ ਨਾ ਹੁੰਦਾ, ਤੇ ਕਿਹੋ ਜਿਹੀ ਦੁਨੀਆ ਹੋਣੀ ਸੀ? ਹਰ ਥਾਂ ਤੇ ਅੱਜ ਵੀ ਅਸੀਂ ਜੰਗਲਾਂ ਦੇ ਵਿੱਚ ਜਾਂ ਗੁਫਾਵਾਂ ਦੇ ਵਿੱਚ ਹੀ ਰਹਿੰਦੇ ਹੁੰਦੇ।
ਪਰ ਮਨੁੱਖ ਵਿਕਸਿਤ ਹੋਇਆ, ਉਹਨੇ ਸ਼ਸਤਰ ਵੀ ਬਣਾਏ, ਔਜ਼ਾਰ ਬਣਾਏ, ਔਜ਼ਾਰਾਂ ਦੇ ਨਾਲ ਨਾਲ ਉਹਨੇ ਖੇਤੀ ਵੀ ਕਰਨੀ ਸ਼ੁਰੂ ਕੀਤੀ। ਉਹ ਇੱਕ ਥਾਂ ਤੇ ਟਿਕਿਆ, ਉਹ ਇੰਨਾ ਵਿਕਸਿਤ ਹੋ ਗਿਆ ਕਿ ਅੱਜ ਗੁਰਬਾਣੀ ਦੇ ਮੁਤਾਬਕ ਵੀ "ਇਸ ਧਰਤੀ ਮੈਂ ਤੇਰੀ ਸਿਕਦਾਰੀ।" ਇਸੇ ਤਰ੍ਹਾਂ ਹੀ ਮਨੁੱਖ ਜੇ ਵਿਕਸਿਤ ਹੋਇਆ ਤਾਂ ਕਿਉਂਕਿ ਉਸਦੇ ਵਿਕਾਸ ਦੇ ਵਿੱਚ ਵੀ ਉਸਦੇ ਕੁਝ ਗੁਣ ਸਨ, ਜਿਹੜਾ ਉਹ ਇਮੋਸ਼ਨ ਸਨ, ਜਿਹੜਾ ਉਹ ਇਕੱਠੇ ਰਹਿੰਦੇ ਸੀ, ਉਹ ਸਭਿਅਕ ਸਨ, ਉਹਨਾਂ ਕੋਲ ਭਾਸ਼ਾ ਆ ਗਈ, ਉਹਨਾਂ ਦੇ ਕੋਲ ਹੱਥ ਸਨ ਕੰਮ ਕਰਨ ਲਈ, ਇੱਕ ਦੂਜੇ ਦੀ ਕੇਅਰ ਵੀ ਕਰਦੇ ਸਨ। ਇਸੇ ਕਰਕੇ ਜਿਹੜੀਆਂ ਬਾਕੀ ਇਨਸਾਨ ਦੀਆਂ ਅੱਠ ਪ੍ਰਜਾਤੀਆਂ ਨੇ, ਜਿਨ੍ਹਾਂ ਦੇ ਵਿੱਚ ਮਤਲਬ ਹੋਮੋ ਫਲੋਰੈਸੈਂਸ ਸਨ, ਜਿਨ੍ਹਾਂ ਦੇ ਵਿੱਚ ਹੋਮੋ ਨਿਐਂਡਰਥਲ ਸਨ, ਜਿਨ੍ਹਾਂ ਦੇ ਵਿੱਚ ਹੋਮੋ ਇਰੈਕਟਸ ਸਨ, ਉਹ ਸਾਰੇ ਕਿਉਂ ਲੁਪਤ ਹੋ ਗਏ? ਕਿਉਂਕਿ ਉਹਨਾਂ ਦੇ ਕੋਲ ਉਹੋ ਜਿਹੇ ਗੁਣ ਨਹੀਂ ਸਨ, ਇੱਕ ਦੂਜੇ ਦੇ ਹਮਦਰਦ ਨਹੀਂ ਸਨ। ਮਨੁੱਖ ਸਭਿਅਕ ਹੋਣਾ ਸ਼ੁਰੂ ਹੋ ਗਿਆ। ਉਸਨੇ ਆਪਣੇ ਬਜ਼ੁਰਗਾਂ ਦੀ, ਕਿਉਂਕਿ ਮਨੁੱਖਾ ਇਸ ਜਿਹੜੇ ਕੁਝ ਅਵਸ਼ੇਸ਼ ਮਿਲੇ ਨੇ, ਜਿਹੜੇ ਕੋਈ ਫੋਸਿਲਸ ਮਿਲੇ ਨੇ, ਉਹਨਾਂ ਦੇ ਵਿੱਚ ਕਈ ਇਹੋ ਜਿਹੇ ਫੋਸਿਲਸ ਵੀ ਮਿਲੇ ਨੇ ਜਿਹੜੇ ਉਮਰ ਰਸੀਦਾ ਲੋਕ ਸਨ, ਜਿਨ੍ਹਾਂ ਦੇ ਦੰਦ ਵੀ ਨਹੀਂ ਸਨ। ਜੇ ਦੰਦ ਨਹੀਂ ਸਨ ਤੇ ਉਹ ਸਰਵਾਈਵ ਕਿਉਂ ਕਰ ਰਹੇ ਸਨ? ਕਿਵੇਂ? ਕਿਉਂਕਿ ਉਹਨਾਂ ਦੀ ਕੇਅਰ ਹੋ ਰਹੀ ਸੀ। ਸੋ ਇਹ ਸਾਰੇ ਜਿਹੜੇ ਚੰਗੇ ਗੁਣ ਸਨ, ਉਹ ਮਨੁੱਖ ਦੇ ਵਿੱਚ ਸਨ। ਇਸੇ ਕਰਕੇ ਜਦੋਂ ਅਸੀਂ, ਉਹ ਤਾਂ ਆਪਾਂ ਵਿਗਿਆਨ ਦੀਆਂ ਜਾਂ ਹਿਊਮਨ ਹਿਸਟਰੀ ਦੀ ਗੱਲ ਕਰ ਰਹੇ ਹਾਂ, ਪੁਰਾਤਨ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਵੀ ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖ ਨੂੰ ਸੁਤੰਤਰ ਕੀਤਾ, ਮਨੁੱਖ ਨੂੰ ਸਾਰੇ ਪ੍ਰਕਾਰ ਦੇ ਕਰਮ ਕਾਂਡਾਂ ਚੋਂ। ਅੱਜ ਅਸੀਂ ਅਗਰ ਨਜ਼ਰ ਮਾਰੀਏ, ਅਸੀਂ ਮੁੜ ਉੱਥੇ ਹੀ ਆ। ਸਾਡੇ ਚ ਵਹਿਮ ਭਰਮ ਵੀ ਉਹੋ ਜਿਹੇ ਨੇ, ਸਾਡੇ ਚ ਜ਼ਾਤ ਪਾਤ ਵੀ ਉਹੋ ਜਿਹੀ ਆ, ਊਚ ਨੀਚ ਵੀ ਸਾਡੇ ਚ ਉਹੋ ਜਿਹੀ ਆ, ਅਸੀਂ ਆਪਣੇ ਆਪ ਨੂੰ ਸੁਪੀਰੀਅਰ, ਸਾਡੇ ਵਿੱਚ ਉਹ ਸਾਰੇ ਗੁਣ ਨੇ। ਕਿਸੇ ਵਿਅਕਤੀ ਨੇ, ਕਿਸੇ ਮਹਾਂਪੁਰਸ਼ ਨੇ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੀ ਜਦੋਂ ਵਿਆਖਿਆ ਕੀਤੀ ਹੈ ਨਾ, ਖਾਸ ਕਰਕੇ ਕੁਝ ਪੁਰਾਤਨ ਸਾਹਿਤ ਦੇ ਵਿੱਚ, ਉੱਥੇ ਕਾਮ ਦਾ ਮਤਲਬ ਹੈ ਕਿ ਸੰਸਾਰ ਦੀ ਉਸ ਹਰ ਸ਼ੈ ਨੂੰ ਹਾਸਿਲ ਕਰਨਾ ਤੇ ਮੈਂ ਕੱਲਾ ਹੀ ਉਸ ਨੂੰ ਮਾਣਾਂ। ਉੱਥੇ ਕਾਮ ਦਾ ਮਤਲਬ ਇਹਦੇ ਨਾਲ, ਮਤਲਬ ਪ੍ਰਜਨਨ ਦੇ ਨਾਲ ਜਾਂ ਇਸਤਰੀ ਉਹਦੇ ਸੈਕਸ ਦੇ ਨਾਲ ਨਹੀਂ ਜੁੜਿਆ ਹੋਇਆ। ਤੇ ਉਹੀ ਚੀਜ਼ ਜਦੋਂ ਉਸ ਦੀ ਆਕਾਂਕਸ਼ਾ ਹੈ, ਉਹ ਉਹਦਾ, ਯਾਨੀ ਕਿ ਜਿਹੜੇ ਸਾਡੇ ਕੋਲ ਨਹੀਂ ਆ ਰਹੀ, ਸਾਡੇ ਵੱਸ 'ਚ ਨਹੀਂ ਆ, ਉੱਥੇ ਜਿਹੜਾ ਹੈ ਕ੍ਰੋਧ ਹੈ। ਤੇ ਉਸੇ ਚੀਜ਼ ਨੂੰ ਜਦੋਂ ਪ੍ਰਾਪਤੀ ਦੇ ਸਾਧਨ ਤੇ ਹੁੰਦੇ ਆ, ਸੰਘਰਸ਼ ਕਰ ਰਹੇ ਹੁੰਦੇ ਆ, ਉੱਥੇ ਮਨੁੱਖ ਲੋਭੀ ਹੁੰਦਾ ਹੈ। ਤੇ ਜਦੋਂ ਪ੍ਰਾਪਤ ਹੋ ਜਾਂਦੀ ਹੈ, ਮੇਰੇ ਕੋਲ ਹੀ, ਉਹਦਾ ਮੋਹ ਰਹਿੰਦਾ ਹੈ ਕਿ ਮੇਰੇ ਕੋਲੋਂ ਖਿਸਕ ਨਾ ਜਾਏ। ਤੇ ਜਦੋਂ ਇਹ ਸਾਰਾ ਕੁਝ ਆ ਗਿਆ, ਫਿਰ ਹਉਮੈ ਵੀ ਹੁੰਦੀ ਹੈ ਕਿ ਮੇਰੇ ਵਰਗਾ ਕੋਈ ਸ੍ਰੇਸ਼ਟ ਨਹੀਂ ਹੈ। ਉਹ ਇਹਨਾਂ ਗੁਣਾਂ ਨੂੰ, ਇਨਸਾਨ ਦੀ ਆਪਾ ਧਾਪੀ ਦੇ ਨਾਲ ਇਹਨਾਂ ਪੰਜਾਂ ਗੁਣਾਂ ਦਾ ਜਿਹੜਾ ਉਸ ਤਰ੍ਹਾਂ ਦੀ ਵਿਆਖਿਆ ਹੁੰਦੀ ਹੈ। ਤੋ ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖ ਨੂੰ ਕਿਰਦਾਰ ਦੇ ਪੱਖੋਂ ਬਹੁਤ ਉੱਚਾ ਬਣਨ ਲਈ ਹੈ। ਗੁਰਬਾਣੀ 'ਚ ਵੀ ਆਂਦਾ ਹੈ, ਆਪ ਸਵਾਰੋ ਮਹਿ ਮਿਲੋ, ਆਪ ਸਵਾਰੇ ਮਹਿ ਮਿਲੇ, ਮਹਿ ਮਿਲੇ, ਮਹਿ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਇ ਰਹੇ ਸਭ ਜਗ ਤੇਰਾ ਹੋਏ। ਪਰ ਆਪਾ ਸਵਾਰਨ ਦੇ ਵਾਸਤੇ ਗੁਣਾਂ ਦਾ ਧਾਰਨੀ ਹੈ, ਔਗੁਣਾਂ ਦਾ ਤਿਆਗ ਕਰਨਾ ਹੈ। ਕੱਲ੍ਹ ਵੀ ਆਪਾਂ ਵਿਚਾਰ ਕਰ ਰਹੇ ਸੀ, ਬਾਣੀ ਦੇ ਵਿੱਚ ਆਂਦਾ ਹੈ, ਮੰਗਨਾ ਮੰਗਨ ਨੀਕਾ ਹਰ ਜਸ ਗੁਰ ਤੇ ਮੰਗਣਾ। ਜਦੋਂ ਹਰ ਜਸ ਗੁਰ ਤੋਂ ਮੰਗਣਾ, ਹਰ ਜਸ ਦੇ ਵਿੱਚ ਗੁਣ ਆਉਂਦੇ ਆ, ਉਹ ਦੈਵੀ ਗੁਣਾਂ ਦੀ ਗੱਲ ਹੈ। ਤਿਆਗਨਾ ਤਿਆਗਨ ਨੀਕਾ, ਕਾਮ, ਕ੍ਰੋਧ, ਲੋਭ, ਮੋਹ ਤਿਆਗਣਾ, ਔਗੁਣਾਂ ਨੂੰ ਤਿਆਗਣਾ ਹੈ। ਜਦੋਂ ਔਗੁਣਾਂ ਨੂੰ ਤਿਆਗਾਂਗੇ ਤਾਂ ਹੀ ਸੁਪਰ ਹਿਊਮਨ ਬਣਾਂਗੇ। ਅਗਰ ਅਸੀਂ ਗੁਰੂਆਂ ਦੇ ਬਰਾਬਰ ਨਹੀਂ ਬਣ ਸਕਦੇ, ਪਰ ਗੁਰੂਆਂ ਵਰਗਾ ਬਣਨ ਦਾ ਯਤਨ ਤੇ ਸਾਡਾ ਜਿਹੜਾ, ਕਿਉਂ ਕਿ ਗੁਰਸਿੱਖ ਮੀਤ ਚਲੇ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੇ ਦੱਸੇ ਹੋਏ ਮਾਰਗ ਤੇ ਤੁਰਨਾ ਹੀ ਗੁਰਸਿੱਖ ਦਾ ਜੀਵਨ ਹੈ। ਗੁਰਸਿੱਖ ਤੁਰਦਾ ਤੁਰਦਾ ਗੁਰੂ ਵੀ ਬਣ ਜਾਂਦਾ ਹੈ, ਪਰ ਗੁਰੂ ਵੀ ਹੋ ਕੇ ਉਹ ਗੁਰਸਿੱਖ ਹੈ। ਜਦੋਂ ਗੁਰੂ ਦੀ ਜ਼ਿੰਮੇਵਾਰੀ ਗੁਰੂ ਸਾਹਿਬਾਨ ਨੂੰ ਦਿੱਤੀ ਗਈ, ਭਾਵੇਂ ਗੁਰੂ ਅੰਗਦ ਪਾਤਸ਼ਾਹ ਸੀ, ਗੁਰੂ ਅਮਰਦਾਸ ਪਾਤਸ਼ਾਹ ਸੀ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ, ਉਹ ਪਹਿਲਾਂ ਸਿੱਖ ਸਨ। ਤੇ ਸਿੱਖ ਹੁੰਦਿਆਂ ਵੀ, ਗੁਰੂ ਹੁੰਦਿਆਂ ਵੀ ਉਹ ਸਿੱਖ ਸਨ, ਕਿਉਂਕਿ ਸਿੱਖ ਗੁਰੂ ਹੋਣਾ ਹੀ, ਗੁਰੂ ਨਾਨਕ ਪਾਤਸ਼ਾਹ, ਹੁਣ ਕਹੋਗੇ ਵੀ ਕਿਸ ਦੇ ਫਾਲੋਅਰ, ਉਹ ਆਪ ਕਹਿੰਦੇ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹ ਵੀ ਸ਼ਬਦ ਗੁਰੂ ਦੇ ਸਿੱਖ ਸਨ। ਇਸ ਕਰਕੇ ਗੁਰਬਾਣੀ ਦੇ ਵਿੱਚ ਸਾਨੂੰ ਚੰਗਾ ਮਨੁੱਖ ਬਣਨ ਦੇ ਲਈ, ਸਿੱਖ ਇੱਕ ਚੰਗਾ ਮਨੁੱਖ ਹੈ। ਇਸੇ ਕਰਕੇ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ, ਜਿਸ ਨੇ ਮੇਰੇ ਅੰਦਰ ਦੈਵੀ ਗੁਣ ਭਰ ਦਿੱਤੇ, ਕਿਉਂਕਿ ਗੁਰੂ ਜਿਹੜਾ ਹੈ, ਗੁਰੂ ਪਾਰਸ ਹੈ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਸੋ ਇਸ ਕਰਕੇ ਗੁਰੂ ਦੇ ਦੱਸੇ ਮਾਰਗ ਤੇ ਤੁਰਨਾ ਹੀ ਸਾਡਾ ਜਿਹੜਾ ਜੀਵਨ ਦਾ ਮਨੋਰਥ ਹੋਣਾ ਚਾਹੀਦਾ। ਗੁਰੂ ਨਾਨਕ ਪਾਤਸ਼ਾਹ ਨੇ ਜਿਸ ਰਾਹ ਤੇ ਤੋਰਿਆ, ਸਾਨੂੰ ਉਸੇ ਰਾਹ ਤੇ ਤੁਰਨਾ ਚਾਹੀਦਾ। ਅਸੀਂ ਉਸ ਰਾਹ ਤੋਂ ਅਗਰ ਭਟਕ ਜਾਂਦੇ ਹਾਂ ਤੇ ਗੁਰੂ ਨੇ ਸਾਡੀ ਸਾਰ ਨਹੀਂ ਲੈਣੀ, ਕਿਉਂਕਿ ਗੁਰੂ ਨੇ ਸਾਨੂੰ ਗੁਣ ਦਿੱਤੇ ਆ। ਜੇ ਅਸੀਂ ਉਹ ਗੁਣ ਭੁੱਲ, ਇਹ ਨਹੀਂ ਹੈ ਕਿ ਗੁਰੂ ਸਾਡੇ ਤੋਂ ਨਾਰਾਜ਼ ਹੈ, ਪਰ ਜਦੋਂ ਗੁਰੂ ਦੇ ਗੁਣਾਂ ਨੂੰ ਦੱਸੇ ਹੋਏ ਮਾਰਗ ਤੇ ਤੁਰਾਂਗੇ ਹੀ ਨਹੀਂ ਤੇ ਉਸ ਮੰਜ਼ਿਲ ਤੇ ਕਿਵੇਂ ਪਹੁੰਚਾਂਗੇ? ਆਓ, ਇੱਥੇ ਹੀ ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।